ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ, ਇੱਕ ਵਾਰ ਵੀਡੀਓ ਨੂੰ ਪੂਰੀ ਜ਼ਰੂਰ ਸੁਣਨਾ। ਸੋ ਅੱਜ ਦਾ ਵਿਸ਼ਾ ਜੋ ਹੈ ਉਹ ਹੈ ਕਿ ਜ਼ਿਆਦਾ ਤੱਕ ਚਿਰਾਗ ਕਿਹੜੇ ਦਰਬਾਰ ਵਿੱਚ ਹੋਣੇ ਚਾਹੀਦੇ ਆ, ਕਿਹੜੇ ਚਿਰਾਗਾਂ ਦੀ ਜ਼ਿਆਦਾ ਮਾਨਤਾ ਹੁੰਦੀ ਹੈ ਜੀ। ਸੋ ਆਪਾਂ ਅੱਜ ਇਹਦੇ ਬਾਰੇ ਗੱਲ ਕਰਨੀ ਆ ਤੇ ਕੁਝ ਕਮੈਂਟਾਂ ਵੀ ਦੱਸਣੀਆਂ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰੋ ਤੇ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਵੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਇੱਥੇ ਇੱਕ ਕਮੈਂਟ ਦੱਸਦੇ ਹਾਂ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਹਰ ਵੀਰਵਾਰ ਦਰਗਾਹ ਤੇ ਤੇਲ ਪਾਉਣ ਲਈ ਜਾਂਦੇ ਹਾਂ ਤੇ ਉੱਥੇ ਜੋ ਸੇਵਾਦਾਰ ਸੀ ਉਹ ਹੁਣ ਨਹੀਂ ਰਹੇ ਇਸ ਦੁਨੀਆ 'ਚ, ਤੇ ਉਹ ਮੈਨੂੰ ਸੁਪਨੇ ਵਿੱਚ ਹੱਸਦੇ ਹੋਏ ਖੁਸ਼ ਨਜ਼ਰ ਆਉਂਦੇ ਆ। ਸੋ ਦੇਖੋ ਜੀ, ਅਸੀਂ ਜਿਨ੍ਹਾਂ ਦੀ ਸੇਵਾ ਕਰਦੇ ਹਾਂ, ਸੋ ਜੋ ਸੇਵਾਦਾਰ ਹੈ ਉਹ ਇੱਕ ਬਹਾਨਾ ਹੈ, ਉਹਦੇ ਰੂਪ ਵਿੱਚ ਦੀ ਮਾਲਕ ਆਪ ਦੀਦਾਰ ਦਿੰਦਾ ਹੈ। ਸੋ ਜੋ ਖੁਸ਼ ਨਜ਼ਰ ਆ ਰਹੇ ਨੇ ਉਹ ਮਾਲਕ ਤੁਹਾਡੀ ਸੇਵਾ ਤੋਂ ਖੁਸ਼ ਹੈ, ਇਸ ਕਰਕੇ ਤੁਹਾਨੂੰ ਇਹ ਸੰਕੇਤ ਮਿਲ ਰਿਹਾ ਹੈ। ਸੋ ਜਿਹੜਾ ਮੂਹਰੇ ਦਾਸ ਹੁੰਦਾ ਹੈ ਦਰਬਾਰ ਦੇ ਵਿੱਚ ਮੇਨ ਸੇਵਾ ਕਰਨ ਵਾਲਾ, ਸੋ ਉਹਦੇ ਰੂਪ ਵਿੱਚ ਆ ਕੇ ਉਹ ਮਾਲਕ ਆਪ ਦਰਸ਼ਨ ਦਿੰਦਾ ਹੈ, ਜਿਹਦਾ ਦਰਬਾਰ ਹੈ, ਜਿਹਦੀ ਗੱਦੀ ਚੱਲ ਰਹੀ ਆ। ਸੋ ਚੰਗਾ ਹੀ ਸੰਕੇਤ ਹੈ ਜੀ, ਕੋਈ ਮਾੜਾ ਸੰਕੇਤ ਨਹੀਂ। ਸੋ ਸੇਵਾ ਤੋਂ ਖੁਸ਼ ਹੈ, ਇਸ ਲਈ ਤੁਹਾਨੂੰ ਇਹ ਸੰਕੇਤ ਮਿਲ ਰਿਹਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਇੱਥੇ
ਜੋ ਕਮੈਂਟ ਹੈ ਪਰਮਜੀਤ ਨਾਮ ਤੋਂ ਹੈ ਜੀ। ਇਹ ਲਿਖਦੇ ਨੇ ਕਿ ਦੀਦੀ ਜੀ, ਜਦੋਂ ਵੀ ਮੈਂ ਕਲਮਾ ਪੜ੍ਹਦੀ ਹਾਂ ਤੇ ਮੈਨੂੰ ਤੋੜ ਉਬਾਸੀ ਲੱਗਦੀ ਹੈ, ਕਵਾਲੀਆਂ ਵੀ ਬਹੁਤ ਸੁਣਦੀ ਹਾਂ, ਬਹੁਤ ਮਨ ਕਰਦਾ ਹੈ, ਪਰ ਮੇਰਾ ਸਰੀਰ ਇੱਦਾਂ ਦਾ ਹੈ ਕਿ ਮੈਂ ਉੱਠ ਬੈਠ ਨਹੀਂ ਸਕਦੀ ਕਿਉਂਕਿ ਡੈਕਸ ਦੀ ਪ੍ਰੋਬਲਮ ਆ, ਮਣਕਾ ਵੀ ਦਬਿਆ ਹੋਇਆ, ਤੇ ਮੈਨੂੰ ਕੀ ਕਰਨਾ ਚਾਹੀਦਾ? ਸੋ ਦੇਖੋ ਜੀ, ਸੇਵਾ ਤਾਂ ਤੁਸੀਂ ਕਰ ਰਹੇ ਹੋ, ਸੇਵਾ ਸਫਲ ਹੈ, ਖੁਸ਼ ਹੈ, ਇਸ ਲਈ ਉਬਾਸੀ ਦਾ ਵੀ ਨਾਲ ਪਹਿਰਾ ਹੋਣਾ ਸੰਕੇਤ ਮਿਲਦਾ ਹੈ। ਪਰ ਜੋ ਪ੍ਰੋਬਲਮ ਸਰੀਰ ਨੂੰ ਦੁੱਖ ਲੱਗ ਜਾਂਦਾ ਹੈ, ਉਹ ਇੱਕ ਤੁਹਾਡੇ ਵਿਸ਼ਵਾਸ ਦੇ ਸਿਰ 'ਤੇ ਉਹ ਮਾਲਕ ਦੂਰ ਕਰਦਾ ਹੈ। ਜੇਕਰ ਤੁਸੀਂ ਮੰਨਦੇ ਹੋ, ਉਹਨਾਂ ਦਾ ਜ਼ਿਕਰ ਕਰਦੇ ਹੋ, ਤਾਂ ਫਿਕਰ ਕਰਨਾ ਛੱਡੋ, ਉਹਨਾਂ ਅੱਗੇ ਅਰਦਾਸ ਕਰਨੀ ਸ਼ੁਰੂ ਕਰੋ, ਤਾਂ ਉਹ ਤੁਹਾਡੀ ਅਰਦਾਸ ਨੂੰ ਕਬੂਲ ਫਿਰ ਜ਼ਰੂਰ ਕਰਨਗੇ। ਸੋ ਇਹ ਤੁਹਾਡੇ ਵਿਸ਼ਵਾਸ 'ਤੇ ਹੈ। ਸਰੀਰ ਨੂੰ ਕੋਈ ਦੁੱਖ ਲੱਗਦਾ ਹੈ, ਜਿੱਦਾਂ ਦਾ ਤੁਸੀਂ ਵਿਸ਼ਵਾਸ ਰੱਖੋਗੇ ਦੁੱਖ ਨੂੰ ਲੈ ਕੇ, ਮਾਲਕ ਅੱਗੇ ਅਰਦਾਸ ਕਰੋਗੇ, ਤਾਂ ਉਸ ਹਿਸਾਬ ਦੀ ਭਾਵਨਾ ਨੂੰ ਮਨਜ਼ੂਰ ਮਾਲਕ ਕਰਦਾ ਹੈ। ਸੋ ਇੰਨਾ ਕੁ ਹੈ ਕਿ ਯਕੀਨ ਰੱਖਣਾ ਪੈਂਦਾ, ਫਿਰ ਇਹ ਦੁੱਖ ਦੂਰ ਹੁੰਦੇ ਨੇ, ਕਿਉਂਕਿ ਜਿਹਨੇ ਸਾਨੂੰ ਸਰੀਰ ਦਿੱਤਾ ਹੈ, ਸਾਜਿਆ ਹੈ, ਤੇ ਸਰੀਰ ਦਾ ਇਲਾਜ ਵੀ ਸਿਰਫ ਉਹ ਮਾਲਕ ਹੀ ਕਰ ਸਕਦਾ ਹੈ।
ਇਹ ਤੁਹਾਡੀ ਸ਼ਰਧਾ ਜਿਵੇਂ ਦੀ ਹੋਵੇਗੀ, ਮਾਲਕ ਉਸ ਹਿਸਾਬ ਦੀ ਸੇਵਾ ਨੂੰ ਕਬੂਲ ਕਰ ਲੈਂਦਾ ਹੈ। ਸੋ ਵਿਸ਼ਵਾਸ ਮਨ ਵਿੱਚ ਹੋਣਾ ਬਹੁਤ ਹੀ ਜ਼ਰੂਰੀ ਹੈ। ਜਦੋਂ ਵਿਸ਼ਵਾਸ ਹੁੰਦਾ ਹੈ, ਕਹਿੰਦੇ ਕਿ ਉਹਦਾ ਨਾਮ ਲੈ ਕੇ ਯਕੀਨ ਰੱਖ ਕੇ ਇੱਕ ਸਵਾਹ ਦੀ ਚੁਟਕੀ ਹੀ ਤੁਸੀਂ ਯਕੀਨ ਰੱਖ ਕੇ ਖਾ ਲੈਂਦੇ ਹੋ ਤਾਂ ਉਹਦੇ ਨਾਲ ਹੀ ਆਰਾਮ ਆ ਜਾਂਦਾ ਆ। ਸੋ ਜਦੋਂ ਉਹ ਮਾਲਕ ਨੇ ਕਿਰਪਾ ਕਰਨੀ, ਇੱਕ ਸਵਾਹ ਦੀ ਚੁਟਕੀ ਤੋਂ ਹੀ ਕਰ ਦੇਣੀ ਆ, ਬਸ ਮਨ ਵਿੱਚ ਯਕੀਨ ਹੋਣਾ ਚਾਹੀਦਾ। ਸੋ ਤੁਸੀਂ ਕਈ ਵਾਰ ਇਸ ਗੱਲ ਨੂੰ ਪਰਖਿਆ ਹੋਵੇਗਾ ਕਿ ਜੋ ਮਨ ਵਿੱਚ ਵਿਸ਼ਵਾਸ ਰੱਖ ਕੇ, ਇੱਕ ਵਾਰ ਯਕੀਨ ਰੱਖ ਕੇ ਕਹਿ ਦਿੱਤਾ, ਉਹ ਗੱਲ ਸੱਚ ਹੋ ਜਾਂਦੀ ਹੈ, ਕਿਉਂਕਿ ਆਤਮਾ ਹੀ ਪਰਮਾਤਮਾ ਹੈ। ਜੋ ਉਹ ਆਤਮਾ ਨੇ ਕਹਿ ਦਿੱਤਾ, ਮਨ ਨੇ ਹੰਗਾਰਾ ਭਰਤਾ ਕਿ ਇਹ ਸਹੀ ਆ, ਤੇ ਉਹ ਸਹੀ ਹੀ ਹੋ ਜਾਣਾ। ਸੋ ਇੰਨਾ ਕੁ ਫਰਕ ਪੈਂਦਾ ਹੈ ਵਿਸ਼ਵਾਸ ਦੇ ਨਾਲ ਅਰਦਾਸ ਕੀਤੀ ਦਾ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ
ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਤੁਹਾਨੂੰ ਮਿਲਣ ਨੂੰ ਬਹੁਤ ਮਨ ਕਰਦਾ ਹੈ, ਪਰ ਫੋਨ ਖਰਾਬ ਸੀ, ਕਮੈਂਟ ਨਹੀਂ ਹੋ ਪਾਉਂਦਾ ਸੀ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਵੀਡੀਓ ਦੇਖਦੇ ਆ। ਕਹਿੰਦੇ ਕਿ ਅਸੀਂ ਰੋਜ਼ ਵੀਡੀਓ ਤੁਹਾਡੀਆਂ ਸੁਣਦੇ ਹਾਂ। ਸੋ ਬਾਕੀ ਮਿਲਣਾ ਤਾਂ ਉਸ ਮਾਲਕ ਦੇ ਹੱਥ ਹੈ, ਜਿਸ ਦਿਨ ਉਹ ਮਾਲਕ ਦੀ ਕਿਰਪਾ ਹੋਈ, ਉਹਨੇ ਚਾਹਿਆ ਤਾਂ ਜ਼ਰੂਰ ਆਪਾਂ ਤੁਹਾਨੂੰ ਮਿਲਾਂਗੇ ਜੀ। ਸੋ ਬਾਕੀ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਮੈਂਟ ਕਰੋ ਤਾਂਹੀਓ ਅਸੀਂ ਸਮਾਂ ਕੱਢਿਆ ਜੋ ਉਹ ਲੱਗੇਗਾ। ਸੋ ਸਮਾਂ ਜੋ ਵੀ ਪਰਮਾਤਮਾ ਦੇ ਨਾਮ 'ਤੇ ਤੁਸੀਂ ਕਰਦੇ ਹੋ, ਕੱਢਦੇ ਹੋ, ਉਹਨਾਂ ਲਈ ਜੋ ਕਰਮ ਕਰਦੇ ਹੋ, ਉਹ ਕਬੂਲ ਜ਼ਰੂਰ ਉਹ ਮਾਲਕ ਦੇ ਘਰ ਹੁੰਦਾ ਹੈ। ਸੋ ਸਮਾਂ ਕੱਢਣਾ ਜ਼ਰੂਰੀ ਹੈ, ਵੀਡੀਓ ਸੁਣਨੀ ਜ਼ਰੂਰੀ ਹੈ, ਸੁਣ ਕੇ ਸਮਝਣੀ ਜ਼ਰੂਰੀ ਹੈ। ਕਮੈਂਟ ਤਾਂ ਆਪਾਂ ਚਲੋ ਵੈਸੇ ਹੀ ਕਹਿ ਦਈਦਾ ਕਿ ਤੁਹਾਡੀ ਜੋ ਕਮੈਂਟ ਹੈ, ਲਾਈਕ ਹੈ, ਇਹਦੀ ਬਦੌਲਤ ਵੀਡੀਓ YouTube ਹੋਰ ਵੀ ਰੂਹਾਂ ਤੱਕ ਪਹੁੰਚਾਉਂਦਾ ਹੈ। ਸੋ ਇੰਨਾ ਕੁ ਫਰਕ ਤੁਹਾਡੇ ਕਮੈਂਟ ਨਾਲ ਅਤੇ ਇੱਕ ਲਾਈਕ ਦੇ ਨਾਲ ਪੈਂਦਾ ਹੈ। ਸੋ ਇਸ ਕਰਕੇ ਕਹੀਦਾ ਕਿ ਕਮੈਂਟ ਲਾਈਕ ਜ਼ਰੂਰ ਕਰਿਆ ਕਰੋ ਜੀ। ਜਦੋਂ ਫਿਰ ਵਿਊ ਆਉਂਦੇ ਨੇ, YouTube ਹੋਰ ਵੀ ਲੋਕਾਂ ਤੱਕ ਵੀਡੀਓ ਨੂੰ ਪਹੁੰਚਾਉਂਦਾ ਹੈ ਤਾਂ ਇੱਕ ਹੌਸਲਾ ਮਿਲਦਾ, ਹਿੰਮਤ ਮਿਲਦੀ ਹੈ, ਤਾਂ ਫਿਰ ਕੋਸ਼ਿਸ਼ ਕਰੀਦੀ ਕਿ ਵੀਡੀਓ ਹਰ ਰੋਜ਼ ਪਾਈਏ। ਪਰ ਕੱਲ੍ਹ ਆਪਾਂ ਵੀਡੀਓ ਨਹੀਂ ਬਣਾ ਪਾਏ, ਸੋ ਇੱਥੇ ਮਾਫੀ ਚਾਹੁੰਦੇ ਹਾਂ ਜੀ, ਕਈ ਵਾਰ ਟਾਈਮ ਨਹੀਂ ਮਿਲਦਾ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅੱਜ ਦੇ ਟਾਈਮ ਵਿੱਚ ਸਹੀ ਗੁਰੂ, ਪੂਰਾ ਗੁਰੂ ਮਿਲਣਾ ਬਹੁਤ ਮੁਸ਼ਕਲ ਹੈ, ਮੇਰੇ ਨਾਲ ਤਾਂ ਧੋਖਾ ਹੋਇਆ ਹੈ, ਮੈਂ ਹੁਣ ਕੀ ਕਰਾਂ? ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਜੇਕਰ ਗੁਰ ਧਾਰਨਾ ਕਰ ਲਈ ਆ ਤੇ ਗੁਰ ਧਾਰਨਾ ਇੱਕ ਥਾਂ ਹੀ ਰੱਖੋ, ਕਦੇ ਵੀ ਗੁਰੂ ਬਦਲੋ ਨਾ ਜ਼ਿੰਦਗੀ ਵਿੱਚ। ਗੁਰ ਧਾਰਨਾ ਇੱਕ ਥਾਂ ਹੋਣੀ ਚਾਹੀਦੀ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਸਾਡੇ ਗੁਰੂ 'ਚ ਕੋਈ ਕਮੀ ਹੈ, ਪਰ ਜੋ ਉਹਨਾਂ ਨੇ ਤੁਹਾਨੂੰ ਸ਼ਬਦ ਦੇ ਦਿੱਤਾ, ਸ਼ਬਦ ਹੀ ਗੁਰੂ ਆ, ਗੁਰੂ ਹੀ ਸ਼ਬਦ, ਸ਼ਬਦ ਨੂੰ ਗੁਰੂ ਸਮਝੋ। ਜੇਕਰ ਤੁਸੀਂ ਜਾਣੋ ਹਟ ਗਏ, ਤੁਹਾਨੂੰ ਲੱਗਦਾ ਹੈ ਕਿ ਕੋਈ ਇਹੋ ਜਿਹੀ ਪ੍ਰੋਬਲਮ ਆ ਗਈ ਆ, ਸ਼ਬਦ ਨੂੰ ਗੁਰੂ ਸਮਝ ਕੇ ਸਿਮਰਨਾ ਸ਼ੁਰੂ ਕਰ ਦਿਓ। ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਉਸ ਡੇਰੇ 'ਚ, ਦਰਗਾਹ 'ਚ, ਦਰਬਾਰ 'ਤੇ ਜਾਈਏ ਤਾਂ ਸੇਵਾ ਕਬੂਲ ਹੋਣੀ, ਸਿਮਰਨ ਕਬੂਲ ਹੋਣਾ, ਕਿਉਂਕਿ ਤੁਹਾਨੂੰ ਰਸਤਾ ਇੱਕ ਵਾਰ ਦੇ ਦਿੱਤਾ ਹੈ, ਤੁਸੀਂ ਉਸ ਰਸਤੇ 'ਤੇ ਜੇਕਰ ਤੁਰਨਾ ਹੈ ਤਾਂ ਨਾਮ ਸਿਮਰਨਾ ਪਵੇਗਾ। ਜਦੋਂ ਵੀ ਗੁਰੂ ਤੁਹਾਡਾ ਤੁਹਾਨੂੰ ਦਰਸ਼ਨ ਦੇਵੇਗਾ, ਉੱਥੇ ਇਹ ਨਹੀਂ ਹੈ ਕਿ ਗੁਰੂ ਤਾਂ ਸਹੀ ਨਹੀਂ ਹੈਗਾ, ਇਹਦੇ ਦਰਸ਼ਨ ਹੋਏ ਸਾਨੂੰ, ਬਿਲਕੁਲ ਨਹੀਂ। ਉੱਥੇ ਉਹ ਗੁਰੂ ਦਰਸ਼ਨ ਨਹੀਂ ਦਿੰਦਾ, ਉੱਥੇ ਉਹ ਪਰਮਾਤਮਾ ਜਿਹਦਾ ਤੁਹਾਨੂੰ ਨਾਮ ਸਿਮਰਨ ਦਿੱਤਾ ਹੋਇਆ ਹੈ, ਜੋ ਗੱਦੀ ਹੈ, ਉਹ ਪਰਮਾਤਮਾ ਫਿਰ ਉਸ ਗੁਰੂ ਦੇ ਰੂਪ ਵਿੱਚ ਦੀ ਆ ਕੇ ਤੁਹਾਨੂੰ ਦੀਦਾਰ ਦੇਵੇਗਾ।
ਤਾਂ ਸਮਝ ਲੈਣਾ ਕਿ ਸਾਡਾ ਨਾਮ ਸ਼ਬਦ ਸਿੱਧ ਹੋ ਰਿਹਾ ਆ, ਪਰਮਾਤਮਾ ਸਾਡੀ ਸੇਵਾ ਨੂੰ ਕਬੂਲ ਕਰਾ ਰਿਹਾ ਹੈ।
ਕਿਉਂਕਿ ਨਾਮ ਸ਼ਬਦ ਤੁਸੀਂ ਕਰਨਾ ਹੈ, ਪਰ ਕਿਉਂਕਿ ਪਰਮਾਤਮਾ ਨੂੰ ਤੁਸੀਂ ਦੇਖਿਆ ਨਹੀਂ, ਉਹਨਾਂ ਦਾ ਕੀ ਰੂਪ ਹੈ, ਕਿਹੋ ਜਿਹੇ ਉਹ ਦਿਸਦੇ ਆ, ਤਾਂ ਇਸ ਲਈ ਪਰਮਾਤਮਾ ਫਿਰ ਉਸ ਇਨਸਾਨ ਦਾ ਰੂਪ ਲੈ ਕੇ ਆਉਂਦਾ ਹੈ ਜਿਹਦੇ ਤੋਂ ਤੁਸੀਂ ਸਮਝ ਸਕੋ। ਸੇਵਾ ਕਰਦੇ ਜਾਓ, ਉਹ ਮਾਲਕ ਦੇ ਅੱਗੇ ਸੱਚੇ ਰਹੋ, ਇੱਕ ਹੀ ਗੁਰੂ ਰੱਖੋ, ਜੋ ਸ਼ਬਦ ਹੈ ਉਹ ਸਿਮਰੋ, ਉਹਦੇ ਵਿੱਚ ਹੀ ਤੁਹਾਨੂੰ ਸਭ ਕੁਛ ਮਿਲਣਾ ਹੈ ਜੀ। ਇਹ ਗਲਤੀ ਕਦੇ ਨਾ ਕਰੋ ਕਿ ਅੱਜ ਨਾਮ ਸ਼ਬਦ ਕਿਤੇ ਹੋਰ ਲੈ ਲਿਆ ਅਤੇ ਕੱਲ੍ਹ ਨੂੰ ਤੁਹਾਨੂੰ ਉਹ ਗੁਰੂ ਹੋਰ ਲੱਗੇ, ਉਹ ਨਾ ਸਹੀ ਲੱਗੇ, ਤਾਂ ਤੁਸੀਂ ਕਿਤੇ ਹੋਰ ਨਾਮ ਸ਼ਬਦ ਲੈ ਲਓ। ਕਈ ਵਾਰ ਇਹ ਵੀ ਹੁੰਦਾ ਹੈ ਕਿ ਗੁਰੂ ਨੂੰ ਪਹਿਚਾਨਣ 'ਚ ਵੀ ਇਨਸਾਨ ਗਲਤੀ ਕਰ ਦਿੰਦਾ ਹੈ। ਗੁਰੂ ਕਈ ਵਾਰ ਸਹੀ ਹੁੰਦਾ ਆ, ਸਾਡੀ ਸੋਚ ਸਾਨੂੰ ਉਹਨਾਂ ਦੇ ਬਚਨ, ਸਾਨੂੰ ਉਹਨਾਂ ਦੀਆਂ ਗੱਲਾਂ ਸਹੀ ਨਹੀਂ ਲੱਗਦੀਆਂ। ਕਈ ਗੁਰੂ ਹੁੰਦੇ ਨੇ ਕਿ ਤੁਸੀਂ ਅੱਜ ਦਰਬਾਰ 'ਤੇ ਜਾ ਰਹੇ ਹੋ, ਤੁਸੀਂ ਨਾਮ ਸਿਮਰਨ ਲੈ ਲਿਆ ਹੈ, ਤੁਹਾਨੂੰ ਉਹ ਦਬਕਾ ਮਾਰ ਕੇ ਬੁਲਾ ਲਿਆ ਉਹਨਾਂ ਨੇ ਮੂਹਰਿਓਂ ਕੁਛ ਇਹੋ ਜਿਹਾ ਕਹਿ ਦਿੱਤਾ, ਕਿਉਂਕਿ ਕਈ ਵਾਰੀ ਪਰਮਾਤਮਾ ਪਰਖਦਾ ਵੀ ਹੈ। ਸੋ ਪਰ ਉੱਥੇ ਸਾਡੀ ਪਰਖ ਸਹੀ ਨਹੀਂ ਹੁੰਦੀ, ਸਾਨੂੰ ਸਮਝ ਨਹੀਂ ਆਉਂਦੀ ਅਤੇ ਅਸੀਂ ਗੁਰੂ ਨੂੰ ਗਲਤ ਸਮਝ ਲੈਂਦੇ ਹਾਂ। ਸੋ ਬਹੁਤ ਗੱਲਾਂ ਡੂੰਘੀਆਂ ਹੁੰਦੀਆਂ ਹੈ, ਜੇਕਰ ਇਹਨਾਂ ਨੂੰ ਪਹਿਚਾਨਣਾ ਹੈ। ਗੁਰੂ ਨੂੰ ਤੁਸੀਂ ਨਹੀਂ ਮੰਨਣਾ ਚਾਹੁੰਦੇ, ਨਹੀਂ ਜਾਣਾ ਚਾਹੁੰਦੇ, ਠੀਕ ਹੈ, ਅਤੇ ਤੁਸੀਂ ਨਾਮ ਸਿਮਰਨ ਕਰਦੇ ਜਾਓ, ਫਿਰ ਇੱਕ ਦਿਨ ਉਹ ਮਾਲਕ ਆਪ ਸਭ ਕੁਝ ਸਹੀ ਕਰ ਦਿੰਦਾ ਹੈ ਜੀ। ਸੋ ਇਹ ਗੱਲਾਂ ਨੂੰ ਜੇਕਰ ਤੁਸੀਂ ਬਚਨ ਸਮਝ ਕੇ ਇਹਨਾਂ ਗੱਲਾਂ 'ਤੇ ਤੁਰ ਕੇ ਦੇਖੋਗੇ, ਸਮਝੋਗੇ,
ਤਾਂ ਤੁਹਾਨੂੰ ਸੱਚਾਈ ਨਜ਼ਰ ਆਵੇਗੀ, ਕਿਉਂਕਿ ਪਰਮਾਤਮਾ ਰਸਤੇ ਬਣਾ ਦਿੰਦਾ ਜੇਕਰ ਅਸੀਂ ਸੋਚ ਨੂੰ ਟਿਕਾ ਲੈਂਦੇ ਕਿ ਹਾਂ, ਇਹ ਗੱਲ ਦਾ ਕੋਈ ਮਤਲਬ ਆ ਅਤੇ ਇਸ ਗੱਲ 'ਤੇ ਅਸੀਂ ਅਮਲ ਕਰਨਾ ਹੈ, ਇਸ ਰਸਤੇ 'ਤੇ ਤੁਰ ਕੇ ਦੇਖਣਾ। ਜਦੋਂ ਤੁਸੀਂ ਇਹਨਾਂ ਗੱਲਾਂ ਨੂੰ ਜ਼ਿੰਦਗੀ ਵਿੱਚ ਅਜਮਾਉਣ ਦੀ ਕੋਸ਼ਿਸ਼ ਕਰੋਗੇ, ਇੱਕ ਪਾਸੇ ਹੁੰਦਾ ਕਿ ਰੱਬ ਭਗਤ ਨੂੰ, ਸੇਵਾਦਾਰ ਨੂੰ ਪਰਖਦਾ ਹੈ, ਅਤੇ ਇੱਕ ਪਾਸੇ ਤੁਸੀਂ ਵੀ ਜੇਕਰ ਰੱਬ ਨੂੰ ਪਰਖਣਾ ਚਾਹੁੰਦੇ ਹੋ ਤਾਂ ਉਹਨਾਂ ਦੇ ਨਾਲ ਜੁੜੀਆਂ ਗੱਲਾਂ ਜੋ ਸੁਣਦੇ ਹੋ ਉਹਨਾਂ 'ਤੇ ਅਮਲ ਕਰਕੇ ਦੇਖੋ, ਤਾਂ ਉਹ ਮਾਲਕ ਤੁਹਾਡੀ ਨਜ਼ਰ ਵਿੱਚ, ਪਰਖ ਵਿੱਚ ਖਰੇ ਉਤਰਨਗੇ। ਸੋ ਇਹ ਬਹੁਤ ਡੂੰਘੀਆਂ ਗੱਲਾਂ ਨੇ। ਜੇਕਰ ਗਿਆਨ ਲੈਣਾ ਹੈ, ਸਿਮਰਨ ਕਰਨਾ ਹੈ, ਸਿਮਰਨ ਦੇ ਵਿੱਚ ਹੀ ਤਾਂ ਸਭ ਕੁਛ ਹੈ, ਸਿਮਰਨ ਦੇ ਵਿੱਚ ਹੀ ਸਭ ਕੁਛ ਤੁਸੀਂ ਪਾ ਸਕਦੇ ਹੋ, ਇਹਦੇ ਵਿੱਚ ਹੀ ਮੁਕਤੀ ਦਾ ਰਸਤਾ ਹੈ ਜੀ। ਹੋਰ ਬਹੁਤੇ ਰੌਲਿਆਂ ਦੇ ਵਿੱਚ ਕਦੇ ਨਾ ਪਾਓ, ਗੁਰੂ ਇੱਕ ਹੀ ਰੱਖੋ ਜ਼ਿੰਦਗੀ ਵਿੱਚ, ਗੁਰਧਾਨਾ ਕਦੇ ਨਹੀਂ ਬਦਲਣੀ ਚਾਹੀਦੀ। ਇਹੀ ਮੇਨ ਸਲਾਹ ਹੈ। ਬਾਕੀ ਆਪ ਸਭ ਦੀ ਮਰਜ਼ੀ ਆ ਕਿ ਤੁਸੀਂ ਇਸ ਗੱਲ 'ਤੇ ਚੱਲਣਾ ਹੈ ਜਾਂ ਨਹੀਂ। ਸੋ ਜੋ ਗੱਲ ਸੱਚਾਈ ਹੈ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਇਹ ਮੰਨਣ ਵਾਲੇ ਦੇ ਸਿਰ 'ਤੇ ਆ। 10 ਸਾਲ ਬਾਅਦ ਵਿੱਚ ਜਾ ਕੇ ਸੁਰਤ ਆਈ, ਇਹ ਗੱਲ ਪਤਾ ਲੱਗੀ, ਤਾਂ ਫਿਰ ਪਛਤਾਵਾ ਰਹਿ ਜਾਂਦਾ, ਹੋਰ ਕੁਛ ਵੀ ਨਹੀਂ। ਸੋ ਇਸ ਨੂੰ ਚੰਗਾ ਹੈ ਕਿ ਅੱਜ ਹੀ ਸਹੀ ਰਸਤੇ 'ਤੇ ਤੁਰ ਲਈਏ।
ਸੋ ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲੀਏ ਜੀ। ਵੀਡੀਓ ਕਾਫੀ ਲੰਬੀ ਹੋ ਗਈ ਹੈ, ਮਾਫੀ ਚਾਹੁੰਦੇ ਹਾਂ। ਸੋ ਅੱਜ ਦਾ ਮੇਨ ਵਿਸ਼ਾ ਬਹੁਤ ਹੀ ਖਾਸ ਹੈ ਕਿ ਚਿਰਾਗ ਕਿਹੜੇ ਜ਼ਿਆਦਾ ਪੀਰ ਕਬੂਲ ਕਰਦੇ ਆ, ਕਿਹੜੇ ਚਿਰਾਗ ਹੋਣੇ ਚਾਹੀਦੇ ਨੇ। ਸੋ ਕੋਈ ਪਿੱਤਲ ਦੇ ਰੱਖ ਰਿਹਾ ਹੈ, ਕੋਈ ਮਿੱਟੀ ਦੇ ਰੱਖ ਰਿਹਾ ਹੈ, ਕੋਈ ਚਾਂਦੀ ਦੇ ਰੱਖੀ ਜਾ ਰਿਹਾ ਅਤੇ ਕੋਈ ਜਿਨ੍ਹਾਂ 'ਚ ਜ਼ਿਆਦਾ ਹਿੰਮਤ ਆ ਸੋਨੇ ਦੇ ਵੀ ਰੱਖਣ ਵਾਲੇ ਨੇ। ਬਹੁਤ ਰੂਹਾਂ ਨੇ ਐਸੀਆਂ, ਜ਼ਰੂਰੀ ਨਹੀਂ ਕਿ ਹਰ ਕੋਈ ਮਾਤੜ ਹੈ।
ਕਿਉਂਕਿ ਘਰ ਘਰ ਤਾਂ ਅੱਜ ਕੱਲ੍ਹ ਦਰਬਾਰ ਬਣਾਏ ਹੋਏ ਆ ਅਤੇ ਕਈ ਤਾਂਬੇ ਦੇ ਰੱਖ ਰਹੇ ਨੇ, ਅਤੇ ਜ਼ਿਆਦਾ ਸੁੱਚਮ ਕਿਹਨਾਂ ਚਿਰਾਗਾਂ ਦੇ ਵਿੱਚ ਹੈ ਉਹ ਵੀ ਆਪਾਂ ਇੱਥੇ ਸਾਂਝੇ ਕਰਦੇ ਹਾਂ ਜੀ। ਪਹਿਲਾਂ ਇੱਕ ਲਾਈਕ ਪਲੀਜ਼ ਜ਼ਰੂਰ ਕਰ ਦਿਓ ਵੀਡੀਓ ਨੂੰ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ। ਸੋ ਵੀਡੀਓ ਨੂੰ ਸੁਣ ਕੇ ਸਮਝਣਾ ਹੈ, ਅਮਲ ਕਰਨਾ। ਬਾਕੀ ਇਹ ਨਹੀਂ ਹੈ ਕਿ ਅਸੀਂ ਤੁਹਾਨੂੰ ਇਹ ਗੱਲ ਕਹਿ ਦਿੱਤੀ ਤਾਂ ਤੁਸੀਂ ਔਖੇ ਹੋ ਕੇ ਇਹ ਗੱਲ ਨੂੰ ਮੰਨਣਾ ਹੀ ਮੰਨਣਾ ਆ। ਸੋ ਇਹ ਆਪਣੀ ਸ਼ਰਧਾ ਦੇਖਣੀ ਹੈ ਕਿ ਅਸੀਂ ਇੰਨਾ ਕੁ ਕਰ ਸਕਦੇ, ਗੁੰਜਾਇਸ਼ ਹੈਗੀ ਆ, ਤਾਂ ਫਿਰ ਉਸ ਹਿਸਾਬ ਨਾਲ ਚੱਲਣਾ ਜੀ। ਸੋ ਮਿੱਟੀ ਦੇ ਚਿਰਾਗ ਤਾਂ ਪਹਿਲਾਂ ਤੋਂ ਹੀ ਚੱਲਦੇ ਆਏ ਆ, ਬਜ਼ੁਰਗਾਂ ਤੱਕ ਇਹ ਚਿਰਾਗ ਕਰਦੇ ਆਏ ਆ, ਬਜ਼ੁਰਗ ਵੀ ਕਰਦੇ ਆਏ ਨੇ ਮਿੱਟੀ ਦਾ ਚਿਰਾਗ ਕਰ ਦੇਣਾ। ਸੋ ਇਹ ਵੀ ਚੰਗਾ ਹੈ।
ਸੋ ਹੁਣ ਆਪਾਂ ਇੱਥੇ ਗੱਲ ਕਰੀਏ ਜੀ, ਜੋ ਚਿਰਾਗਾਂ ਦੀ ਸੁੱਚਮ ਹੈ, ਚਿਰਾਗ ਰੌਸ਼ਨ ਤੁਸੀਂ ਕਰ ਰਹੇ ਹੋ, ਉਹ ਚਿਰਾਗ ਜੋ ਹੈ ਪੀਰਾਂ ਦਾ, ਜ਼ਿਆਦਾ ਤੱਕ ਮਸਤਾਂ ਦਾ, ਪੀਰਾਂ ਦਾ ਚਿਰਾਗ, ਵਲੀਆਂ ਦਾ ਚੱਲ ਰਿਹਾ ਹੈ। ਅਤੇ ਸੁੱਚਮ ਵਾਲਾ ਚਿਰਾਗ ਜੇਕਰ ਮੰਨਿਆ ਜਾਵੇ ਤਾਂ ਉਹ ਤਾਂਬੇ ਦਾ ਹੈ। ਤਾਂਬੇ ਨੂੰ ਬੜਾ ਹੀ ਪਵਿੱਤਰਤਾ ਦਿੱਤੀ ਗਈ ਆ, ਪਵਿੱਤਰ ਕਿਹਾ ਗਿਆ ਆ। ਸੋ ਤਾਂਬੇ ਦਾ ਚਿਰਾਗ ਬਹੁਤ ਹੀ ਸੁੱਚਮ ਵਾਲਾ ਆ, ਜੇਕਰ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ। ਵੈਸੇ ਬਣਦੇ ਥੋੜ੍ਹੇ ਮਹਿੰਗੇ ਨੇ, ਪਰ ਆਪਣੇ ਹਿਸਾਬ ਨਾਲ ਕਈ ਬਣਾਉਂਦੇ ਨੇ, ਕਈ ਵੱਡੇ ਬਣਵਾਉਂਦੇ ਨੇ, ਕਈ ਛੋਟੇ ਵੀ ਬਣਵਾ ਸਕਦੇ ਆ, ਉਸ ਹਿਸਾਬ ਨਾਲ ਥੋੜ੍ਹੇ ਸਸਤੇ ਵੀ ਬਣ ਜਾਂਦੇ ਆ। ਸੋ ਇਹ ਆਪ 'ਤੇ ਹੈ ਕਿ ਤੁਸੀਂ ਕਿੰਨਾ ਕੁ ਚਿਰ ਚਿਰਾਗ ਰੌਸ਼ਨ ਰੱਖਦੇ ਹੋ, ਇੱਕ ਦਿਹਾੜੀ ਰੱਖਦੇ ਹੋ ਜਾਂ ਹਰ ਰੋਜ਼ ਤੇਲ ਜ਼ਿਆਦਾ ਪਾਉਣਾ ਪਸੰਦ ਕਰਦੇ ਹੋ। ਪਰਿਵਾਰ ਕਈਆਂ ਦੇ ਵੱਡੇ ਹੁੰਦੇ ਨੇ, ਪੀੜ੍ਹੀ ਦੇ ਵਿੱਚ ਇੱਕ ਹੀ ਦਰਬਾਰ ਇੱਕ ਹੀ ਘਰ ਵਿੱਚ ਹੁੰਦਾ ਆ, ਅਤੇ ਜਿਵੇਂ ਕੋਈ ਪੀੜ੍ਹੀ ਵੱਡੀ ਹੈ, ਜਾਣੀ ਕਿ ਦਾਦੇ ਪੜਦਾਦੇ ਸਭ ਉਹ ਬੱਚੇ ਜੋ ਆ ਇੱਕ ਥਾਂ 'ਤੇ ਹੀ ਦਰਬਾਰ ਦੀ ਸੇਵਾ ਕਰਦੇ ਆ, ਤਾਂ ਉਸ ਹਿਸਾਬ ਨਾਲ ਵੱਡੇ ਚਿਰਾਗ ਰੱਖ ਲੈਂਦੇ ਨੇ। ਸੋ ਉਹ ਆਪ ਦੀ ਮਰਜ਼ੀ ਹੈ ਤੁਹਾਡੀ। ਪਰ ਜੇਕਰ ਇਕੱਲਾ ਪਰਿਵਾਰ ਹੈ, ਘਰ ਦੇ ਵਿੱਚ ਹੀ ਮੰਨਣ ਵਾਲੇ ਆ ਜੋ ਘਰ ਵਿੱਚ ਰਹਿ ਰਹੇ ਆ, ਸੋ ਛੋਟਾ ਕੰਮ ਹੈ ਤੁਹਾਡਾ, ਬਹੁਤਾ ਨਹੀਂ ਹੈ, ਤਾਂ ਫਿਰ ਛੋਟੇ ਵੀ ਬਣਵਾ ਸਕਦੇ ਆ। ਅਤੇ ਪਰ ਜੋ ਚਿਰਾਗ ਤਾਂਬੇ ਦਾ ਹੈ ਉਹ ਜ਼ਿਆਦਾ ਪਵਿੱਤਰ ਮੰਨਿਆ ਗਿਆ ਹੈ। ਸੋ ਬਾਕੀ ਆਪਣਾ ਹਿਸਾਬ ਦੇਖਣਾ ਜ਼ਿੰਦਗੀ ਵਿੱਚ, ਕਿਉਂਕਿ ਪੀਰਾਂ ਦੀ ਸੇਵਾ ਕਰਨ ਦੇ ਨਾਲ ਤਰੱਕੀ ਤਾਂ ਜ਼ਰੂਰ ਮਿਲਦੀ ਆ, ਵਧੀਆ ਸਮਾਂ ਜ਼ਰੂਰ ਆਉਂਦਾ ਹੈ। ਸੋ ਬਾਕੀ ਅਰਦਾਸ ਲਗਾ ਸਕਦੇ ਉਹਨਾਂ ਮੂਹਰੇ ਕਿ ਸਾਡੇ ਕੰਮ ਬਣਾਓ, ਸਾਨੂੰ ਪਰੇਸ਼ਾਨੀਆਂ ਚੋਂ ਕੱਢੋ, ਤਰੱਕੀ ਕਰਾਓ ਅਤੇ ਅਸੀਂ ਤੁਹਾਡੇ ਨਾਮ 'ਤੇ ਚਿਰਾਗ ਚੜ੍ਹਾਈਏ ਤਾਂਬੇ ਦੇ, ਤਾਂ ਫਿਰ ਤੁਸੀਂ ਉਹ ਕਰਮ ਕਰ ਵੀ ਸਕਦੇ ਆ। ਅਤੇ ਜਿਨ੍ਹਾਂ ਦਾ ਪਹਿਲਾਂ ਤੋਂ ਹੀ ਮਾਲਕ ਨੇ ਸਭ ਕੁਛ ਬਣਾਇਆ ਹੋਇਆ ਆ, ਉਹ ਕੋਸ਼ਿਸ਼ ਕਰ ਸਕਦਾ ਹੈ ਜੀ।
ਬਾਕੀ ਸਾਡਾ ਫਰਜ਼ ਹੈ ਕਿ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਜੋ ਸੱਚਾਈ ਹੈ। ਅਤੇ ਹੁਣ ਇਸ ਜਾਣਕਾਰੀ 'ਤੇ ਤੁਸੀਂ ਖਰੇ ਉਤਰਨਾ, ਤੁਸੀਂ ਮੰਨਣਾ ਚਾਹੁੰਦੇ ਹੋ ਗੱਲ ਨੂੰ ਤਾਂ ਤੁਸੀਂ ਮੰਨ ਸਕਦੇ ਆ। ਸੋ ਆਪਾਂ ਇਹ ਨਹੀਂ ਤੁਹਾਨੂੰ ਕਹਿ ਰਹੇ ਕਿ ਤੁਸੀਂ ਮਜਬੂਰ ਹੋ ਕੇ ਚਿਰਾਗ ਰੱਖੋ ਹੀ ਰੱਖੋ। ਜੇਕਰ ਕੋਈ ਪਰੇਸ਼ਾਨੀ, ਪ੍ਰੋਬਲਮ ਚੱਲ ਰਹੀ, ਕਈ ਰੂਹਾਂ ਤਾਂ ਐਸੀਆਂ ਨੇ ਜਿਹੜੀਆਂ ਰੈਂਟ 'ਤੇ, ਕਿਰਾਏ ਦੇ ਮਕਾਨ 'ਤੇ ਰਹਿੰਦੀਆਂ ਹੈ, ਅਤੇ ਫਿਰ ਵੀ ਉਹ ਪੀਰਾਂ ਦੀ ਸੇਵਾ ਕਰ ਰਹੀਆਂ ਆ, ਵਿਸ਼ਵਾਸ ਰੱਖ ਕੇ ਕਰਮ ਕਰ ਰਹੀਆਂ, ਚਿਰਾਗ ਰੌਸ਼ਨ ਕਰ ਰਹੀਆਂ। ਸੋ ਆਪਾਂ ਉਹਨਾਂ ਰੂਹਾਂ ਨੂੰ ਇਹ ਗੱਲ ਬਿਲਕੁਲ ਵੀ ਨਹੀਂ ਕਹਿ ਰਹੇ। ਸੋ ਪਹਿਲਾਂ ਆਪਣੀ ਅਰਦਾਸ ਰੱਖੋ ਮਾਲਕ ਅੱਗੇ ਕਿ ਮਾਲਕਾ ਸਾਨੂੰ ਇੰਨੇ ਜੋਗਾ ਕਰ ਦੇ, ਤਾਂ ਫਿਰ ਅਸੀਂ ਇਹ ਕਰਮ ਜ਼ਰੂਰ ਕਰੀਏ, ਤਾਂ ਫਿਰ ਤੁਸੀਂ ਇਹ ਕਰਮ ਕਰ ਸਕਦੇ ਆ। ਸੋ ਜਦੋਂ ਇੱਕ ਆਪਾਂ ਅਰਜ਼ੀ ਲਗਾਉਂਦੇ ਹਾਂ, ਅਰਦਾਸ ਕਰਦੇ ਹਾਂ, ਤੇ ਫਿਰ ਮਾਲਕ ਸੁਣਦਾ ਵੀ ਜ਼ਰੂਰ ਹੈ ਜੀ।
ਸੋ ਜਿਹੜੀਆਂ ਵੀ ਰੂਹਾਂ ਪੀਰਾਂ
ਫਕੀਰਾਂ ਦੀ ਸੇਵਾ ਕਰਦੀਆਂ ਆ, ਉਹਨਾਂ ਦਾ ਸਮਾਂ ਚੰਗਾ ਜ਼ਰੂਰ ਆਉਂਦਾ ਹੈ ਇੱਕ ਨਾ ਇੱਕ ਦਿਨ। ਸੋ ਇਹ ਗੱਲ ਨੂੰ ਪਰਖ ਕੇ ਦੇਖ ਲੈਣਾ। ਸੋ ਕਿਸੇ ਨਾ ਕਿਸੇ ਬਹਾਨੇ ਜਾਂ ਤੁਹਾਡੀ ਔਲਾਦ ਦੇ ਬਹਾਨੇ ਹੀ ਸਹੀ, ਉਹ ਮਾਲਕ ਜ਼ਰੂਰ ਸੁਣੇਗਾ ਤੁਹਾਡੀਆਂ ਅਰਜ਼ੀਆਂ ਨੂੰ ਜੀ। ਵਿਸ਼ਵਾਸ ਰੱਖ ਕੇ, ਮਨ ਸਾਫ਼ ਰੱਖ ਕੇ ਸੇਵਾ ਕਰਦੇ ਜਾਓ, ਸੇਵਾ ਦਾ ਫਲ ਜ਼ਰੂਰ ਮਿਲਦਾ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।